ਦਿਓ, ਹਾਏ ਮੇਰਾ ਪੁੱਤ ਠਾ ਦਿਓ, ਅਨੂ ਠਾ ਦੇ ਨੀ, ਇਹਨੂੰ ਪਾ ਦੇ, ਮੈਨੂੰ ਇਹਦੀ ਥਾਂ ਤੇ ਪਾ ਦਿਓ। ਹਾਏ ਮੇਰਾ ਪੁੱਤ ਠਾ ਦਿਓ, ਅਨੂ ਠਾ ਦੇ ਨੀ, ਇਹਨੂੰ ਪਾ ਦੇ। ਹਾਏ ਹਾਏ ਮਨਜੀਤ, ਠਾ ਦੋ ਮੇਰਾ ਪੁੱਤ। ਪਾਣੀ ਪਿਆ, ਪਾਣੀ।
ਜ਼ਿਲ੍ਹਾ ਫਿਰੋਜ਼ਪੁਰ ਦੇ ਲੱਖੋਕੇ ਬਹਿਰਾਮ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋਈ ਹੈ। ਹਾਲਾਂਕਿ ਪਰਿਵਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ਾ ਕਰਨ ਦੇ ਕਰਕੇ ਇਹਨਾਂ ਦੀ ਮੌਤ ਹੋਈ ਹੈ। ਕਿਹੜਾ ਨਸ਼ਾ ਕਰਦੇ ਹੈਗੇ ਸੀ, ਕਦੀ ਮੈਡੀਕਲ ਦਾ ਨਸ਼ਾ ਦੱਸਿਆ ਜਾ ਰਿਹਾ ਹੈਗਾ ਜਾਂ ਦੂਸਰਾ ਨਸ਼ਾ ਦੱਸਿਆ ਜਾ ਰਿਹਾ ਹੈਗਾ ਪਰਿਵਾਰ ਦੇ ਵੱਲੋਂ, ਔਰ ਉਹਨਾਂ ਤਿੰਨਾਂ ਦੀ ਡੈੱਡ ਬੋਡੀ ਰੱਖ ਕੇ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਇਹ ਲੱਖੋਕੇ ਬਹਿਰਾਮ ਦਾ ਏਰੀਆ ਹੈਗਾ ਔਰ ਇਹ ਪਿੰਡ ਵਾਸੀ ਹੈਗੇ ਨੇ ਔਰ ਤਿੰਨੋਂ ਲਾਸ਼ਾਂ ਰੱਖ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ, ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ। ਪਰਿਵਾਰ ਵਾਲਿਆਂ ਦਾ ਕਹਿਣਾ ਹੈਗਾ ਕਿ ਇਹ ਨਸ਼ਾ ਕਰਦੇ ਹੈਗੇ ਨੇ ਔਰ ਨਸ਼ਾ ਖਤਮ ਹੋਣਾ ਚਾਹੀਦਾ ਹੈਗਾ, ਇਹ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ। ਹਾਲਾਤ ਜਿਹੜਾ ਬਦ ਤੋਂ ਬੱਤਰ ਹੈ, ਇਹਨਾਂ ਦਾ ਕਹਿਣਾ ਹੈਗਾ। ਦੂਜੇ ਪਾਸੇ ਪੁਲਿਸ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈਗੀ ਆ, ਉਹਨਾਂ ਦਾ ਕਹਿਣਾ ਹੈਗਾ ਕਿ ਪੋਸਟਮਾਰਟਮ ਤੋਂ ਬਾਅਦ ਜਿਹੜੀ ਹੈ ਗੱਲ ਕਲੀਅਰ ਹੋਣੀ ਕਿ ਇਹਨਾਂ ਦੀ ਨਸ਼ੇ ਨਾਲ ਮੌਤ ਹੋਈ ਹੈ ਜਾਂ ਕਿਸੇ ਹੋਰ ਕਾਰਨਾਂ ਕਰਕੇ ਹੋਈ ਹੈ। ਪਰ ਪਰਿਵਾਰ ਵਾਲਿਆਂ ਦਾ ਕਹਿਣਾ ਹੈਗਾ ਕਿ ਮੈਡੀਕਲ ਨਸ਼ਾ ਜਾਂ ਦੂਸਰਾ ਨਸ਼ਾ ਇਹ ਕਰਦੇ ਹੈਗੇ ਸੀਗੇ। ਕਈ ਨੌਜਵਾਨ ਜਿਹੜਾ ਕਾਫੀ ਦੇਰ ਤੋਂ ਕਰ ਰਹੇ ਹੈਗੇ ਸੀਗੇ, ਜਿਹਦੇ ਕਰਕੇ ਜਿਹੜੀ ਹੈ ਉਹ ਮੌਤ ਹੋਈ ਹੈ। ਹਾਲਾਂਕਿ ਹੁਣ ਲੱਖੋਂ ਕੇ ਬਹਿਰਾਮ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਆ, ਇੱਥੇ ਧਰਨਾ ਜਿਹੜਾ ਲੱਗਾ ਹੋਇਆ, ਜਾਮ ਜਿਹੜਾ ਉਹ ਲੱਗਿਆ ਹੋਇਆ, ਦੂਰ ਤੱਕ ਨਜ਼ਰ ਮਾਰੀਏ ਔਰ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵਾਲਿਆਂ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ, ਉਹ ਵੀ ਸੁਣਾ ਦੇਣਾ ਚਾਹੁੰਦੇ ਹੈਗੇ ਆ ਔਰ ਪੁਲਿਸ ਵਾਲਿਆਂ ਨਾਲ ਵੀ।
ਇਹ ਮੇਰੀ ਭਤੀਜੀ, ਉਹ ਮੇਰਾ ਭਤੀਜਾ। ਭਰਾ ਮੇਰੇ ਦੀ ਡੈਥ ਬਹੁਤ ਚਿਰ ਦੀ ਹੋ ਗਈ, ਫੌਜੀ ਸੀਗਾ।
ਇਹ ਕਿੰਦੀ ਡੈਥ ਕਿੰਦੀ ਹੋਈ ਹੈ, ਤੁਹਾਡਾ ਕੋਣ ਲੱਗਦਾ ਸੀ?
ਇਹ ਮੇਰਾ ਭਤੀਜਾ ਹੈ।
ਅੱਛਾ, ਕਿਵੇਂ ਡੈਥ ਹੋਈ ਹੈ,
ਇਹ ਬਸ ਆ ਨਸ਼ੇ ਦੇ ਕਾਰਨ ਹੀ।
ਕਦੋਂ ਹੋਈ ਹੈ?
ਨਸ਼ੇ ਹੋ ਕੇ ਰਾਤ ਸਾਢੇ ਸੱਤ ਵਜੇ। ਇਹ ਮਹੀਨਾ ਹੋ ਗਿਆ ਮੰਜੇ ਇਹਨੇ ਟੀਕੇ ਲਾ ਲਾ ਕੇ ਨਾ ਆਪਦਾ ਆਪ ਗਾਲ ਲਿਆ।
ਹੂੰ
ਸਭ ਲੱਤਾਂ ਗਲ ਗਈਆਂ, ਲੱਤਾਂ ਖਰਾਬ ਹੋ ਗਈਆਂ, ਟੀਕੇ ਲਾ ਲਾ ਕੇ ਬਹੁਤ ਲੱਤਾਂ ਖਰਾਬ ਹੋਈਆਂ ਪਈਆਂ।
ਹੂੰ
ਮਹੀਨਾ ਹੋ ਗਿਆ ਸਾਨੂੰ ਸਾਂਭਦਿਆਂ ਨੂੰ, ਮਹੀਨਾ ਹੋ ਗਿਆ ਮੈਂ ਸਰਾਣੇ ਬੈਠੀ ਨੂੰ।
ਇਹ ਕੀ ਕੰਮ ਕਰਦਾ ਸੀ? ਇਹਦਾ ਵਿਆਹ ਹੋਇਆ ਸੀ?
ਕੁਛ ਵੀ ਨਹੀਂ, ਵਿਆਹ ਹੋਇਆ, ਨਸ਼ੇ ਹੀ ਕਰੀ ਜਾਂਦਾ, ਘਰ ਬਰਬਾਦ ਕਰਤਾ। ਘਰ 'ਚ ਇੱਕ ਇੰਨੀ ਗਲਾਸੀ ਨਹੀਂ ਰਹਿਣ ਦਿੱਤੀ, ਕੱਖ ਨਹੀਂ ਰਹਿਣ ਦਿੱਤਾ।
ਬੱਚੇ ਵੀ ਹੈਗੇ ਸੀ ਇਹਦੇ?
ਬੱਚਾ ਇੱਕੋ ਲਟਕਾ ਆ ਸਾਲ ਕੁ ਦਾ।
ਤੇ ਇਹਦੀ ਵਾਈਫ?
ਵੈਫ ਵੀ ਉਹ ਨਾਲ ਹੀ ਹੈ, ਬੱਚਾ ਵੀ ਵੈਫ ਵੀ।
ਉਹਦੇ ਕੋਲ ਹੀ ਆ।
ਰੋਟੀ ਨਹੀਂ ਮਿਲਦੀ ਵਿਚਾਰੇ ਘਰੇ ਹੀ ਕੁਛ ਨਹੀਂ ਗਾ।
ਘਰੇ ਕੁਛ ਨਹੀਂ। ਉਹ ਆਵੇ ਕਿ ਉਹ ਬਹੁਤ ਆਂਦੀ ਰਹੀ ਵੀ ਮੈਨੂੰ ਲੈ ਜਾ, ਇਹਨੇ ਨਹੀਂ ਲਿਆਂਦਾ।
ਉਹਨੇ ਕੀ ਖਾਣਾ ਸੀ ਇੱਥੇ?
ਪੱਲੇ ਹੀ ਕੁਛ ਨਹੀਂ ਇਹਨੇ ਲਿਆਉਣਾ, ਸਾਫ ਚੱਕਣਾ ਲਿਆਂਦਾ ਹੀ ਨਹੀਂ ਗਾ।
ਇਹ ਜਿਹੜੀ ਜਿਹੜੀ ਮੌਤ ਹੋਈ ਹੈ ਤਿੰਨ ਜਣੇ, ਇਹ ਸਾਰੇ ਲੱਖੋਂ ਦੇ ਰਹਿਣ?
ਤਿੰਨੇ ਲੱਖੋਂ ਕਿਆਂ ਦੇ ਹੀ ਆ। ਇਹ ਰਾਤ ਇਹਦੀ ਹੋਈ ਆ, ਇਹਨਾਂ ਦੀ ਰਾਤ ਇਹ ਦੁਬਾਰਾ ਟੀਕਾ ਲਾ ਕੇ ਇਹ ਰਾਤ ਹੋਈ ਇਹਨਾਂ ਦੀ। ਇਹ ਬਿਮਾਰ ਵਾਹਵਾ ਚਿਰ ਦਾ ਮਹੀਨਾ ਹੋ ਗਿਆ ਟੀਕਿਆਂ ਦੀ ਕਾਰਨ ਹੀ। ਤੇ ਇਹ ਮ- ਹਾਂਜੀ,
ਕੀ ਮੰਗ ਕਰਦੇ ਹੋ ਮਾਤਾ ਜੀ ਤੁਸੀਂ? ਕੀ ਮੰਗ ਕਰਦੇ ਹੋ?
ਕੀ ਮੰਗ ਤੁਹਾਨੂੰ ਦੱਸੀਏ, ਨਸ਼ਾ ਬੰਦ ਹੋਣਾ ਚਾਹੀਦਾ, ਬੱਚੇ ਬਚ ਜਾਣ। ਸਰਕਾਰ ਦੀ ਮੰਗ ਹੈ ਬੱਚੇ ਗਾਂਹ ਠੀਕ ਰਹਿਣ। ਇਹਨਾਂ ਦੀ ਤੇ ਜੋ ਹੋ ਗਿਆ ਠੀਕ ਆ, ਬੱਚਿਆਂ ਦੀ ਅੱਗੇ ਬਾਤ ਠੀਕ ਰਹਿਣ।
ਵੀ ਅਗਲੀਆਂ ਪੀੜ੍ਹੀਆਂ ਜਿਹੜੀਆਂ ਉਹ ਸਹੀ ਅੱਗੇ ਦਾ ਸੁਧਾਰ ਹੋ ਜੇ, ਨਸ਼ਾ ਬੰਦ ਕਰਾ ਦਿਓ,
ਨਸ਼ਾ ਬੰਦ ਕਰਾ ਦਿਓ, ਬੱਚੇ ਗਾਂਹ ਅੱਗੇ ਪੀੜ੍ਹੀ ਸੁਧਰ ਜਾਵੇ ਬੱਚਿਆਂ ਦੀ।
ਗਾਂਹ ਹੀ ਬੱਚੇ। ਨਸ਼ਾ ਕਰਕੇ ਹੋਈ ਆ, ਡਰੱਗਸ ਨਾਲ ਹੋਈ ਆ।
ਕਦੋਂ ਤੋਂ ਨਸ਼ਾ ਕਰਦਾ ਸੀਗਾ? ਕਿਹੜਾ ਨਸ਼ਾ ਕਰਦਾ ਸੀ?
ਆਏ ਆਏ, ਟੀਕੇ ਲਾਉਂਦਾ ਸੀ, ਚਿੱਟੇ ਦੇ ਟੀਕੇ ਲਾਉਂਦਾ ਸੀ।
ਕਦੋਂ ਤੋਂ ਕਰ ਰਿਹਾ ਹੈਗਾ ਸੀ?
ਆਏ
ਕਦੋਂ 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 ਤੋਂ ਕਰ ਰਹੇ ਕਦੋਂ ਤੋਂ ਕਰ ਰਿਹਾ ਸੀ?
ਆਏ, ਛੇ ਸੱਤ ਸਾਲ ਹੋ ਗਏ।
ਇਹਨੂੰ ਨਸ਼ਾ ਮਿਲਦਾ ਪਿਆ ਸੀਗਾ ਜੀ?
ਆਏ, ਨਸ਼ਾ ਫੁੱਲ ਮਿਲਦਾ, ਨਸ਼ਾ ਬੰਦ ਨਹੀਂ ਹੁੰਦਾ।
ਇਹਦੀ ਡੈਥ ਡੈਥ ਹੋਈ ਕਿਵੇਂ?
ਆਏ
ਕੱਲ ਇਹ ਕੱਲ ਹੋਈ ਹੈ? ਕੀ ਹੋਇਆ ਕੀ ਸੀਗਾ
ਆਏ, ਨਸ਼ਾ ਕੀਤਾ ਸੀ ਕੱਲ ਸ਼ਾਮੀ। ਆਏ ਆਏ ਆਏ, ਮੇਰਾ ਨਾਂ ਕੁਲਦੀਪ ਕੌਰ ਆ।
ਤੁਹਾਡਾ? ਇਹਦਾ ਵਿਆਹ ਹੋਇਆ ਸੀਗਾ ਜੀ?
ਨਹੀਂ, ਬੱਚਿਆਂ ਮੌਕਾ ਹੀ ਨਹੀਂ ਦਿੱਤਾ, ਨਸ਼ਿਆਂ ਵਾਲਿਆਂ ਨੇ ਵਿਆਹ ਕਰਨਾ ਮੌਕਾ ਨਹੀਂ ਦਿੱਤਾ।
ਇਹ ਕੰਮ ਕੀ ਕਰਦਾ ਸੀਗਾ?
ਆਏ, ਪਹਿਲਾਂ ਮਸ਼ੀਨਾਂ ਮਸ਼ੂਨਾਂ ਤੇ ਜਾਂਦਾ ਸੀ, ਜਿਉਂ ਚਿੱਟੇ ਦਾ ਨਸ਼ਾ ਲਾਉਣ ਲੱਗ ਗਿਆ, ਕੁਛ ਨਹੀਂ ਸੀ ਕਰਦਾ।
ਇਹ ਕੰਮ ਕੀ ਕਰਦਾ ਸੀ ਮਾਤਾ ਜੀ?
ਆਏ।
ਨਹੀਂ, ਵੱਧ ਤੋਂ ਵੱਧ ਨਸ਼ਾ, ਬਾਕੀ ਦੁਨੀਆ ਦੇਖ ਹੀ ਲਓ।
ਕੀ ਨਾਮ ਕੀ ਸੀ ਉਹਨਾਂ ਦੀ? ਕਿੰਨੀ ਉਮਰ ਸੀ?
ਉਹਨਾਂ ਦਾ ਨਾਂ ਸੰਦੀਪ ਸੀਗਾ, ਉਮਰ ਉਹਨਾਂ ਦੀ ਢਾਈ ਸਾਲ ਸੀਗੀ।
ਬੱਚੇ ਵੀ ਹੈਗੇ ਆ?
ਗੁੜੀਆ ਇੱਕ।
ਤੇ ਇਹ ਕਦੋਂ ਤੋਂ ਨਸ਼ਾ ਕਰ ਰਹੇ ਹੈਗੇ ਸੀ?
ਉਹਨਾਂ ਨੂੰ ਅੱਠ ਸਾਲ ਹੋ ਗਏ।
ਹਸਪਤਾਲ ਪਹਿਲੇ ਐਡਮਿਟ ਕਰਵਾਇਆ ਸੀ ਕਦੀ?
ਹਾਂਜੀ, ਦੋ ਤਿੰਨ ਥਾਵਾਂ ਤੇ ਕਰਾਇਆ ਸੀਗਾ।
ਤਾਂ ਫਿਰ ਹੁਣ ਕੀ ਕੀ ਇਹਨਾਂ ਨੇ ਖਾਧਾ ਹੈਗਾ? ਕਿਵੇਂ ਹੋਈ ਮੌਤ?
ਇਹਨਾਂ ਨੇ ਮੈਡੀਕਲ ਗੋਲੀਆਂ, ਉਹਨਾਂ ਦਾ ਟੀਕਾ ਲਾਇਆ ਸੀਗਾ, ਮੈਡੀਕਲ ਦੇ ਸਾਹਮਣੇ ਹੀ ਡਿੱਗਿਆ।
ਕੀ ਮੰਗ ਕਰਦੇ ਹੈਗੇ ਹੋ ਵੀ ਨਸ਼ਾ ਬ- ਬੰਦ?
ਬਸ ਇਹੀ ਹੈ, ਬੰਦ ਨਸ਼ਾ ਹੋਣਾ ਚਾਹੀਦਾ ਹੈ। ਸਾਡੇ ਤਾਂ ਜਿਹੜੇ ਤੁਰ ਕੇ ਤੁਰ ਕੇ ਅੱਗੇ ਤੋਂ ਕਿਸੇ ਦੀਆਂ ਮਾਵਾਂ ਤੇ ਬਹਿਣਾ, ਓਏ ਘਰ ਵਾਲੀਆਂ ਵੀ ਦਵਾਲਾ ਹੁਣ।
ਕੀ ਕੰਮ ਕੀ ਕਰਦੇ ਸੀਗੇ?
ਵਾਟਰ ਵਰਕ ਚ ਸੀਗੇ, ਉੱਥੋਂ ਵੀ ਉਹਨਾਂ ਨੂੰ ਲਾਤਾ।
ਠੇਕੇ ਤੇ ਸੀਗੇ?
ਨਹੀਂ, ਗਵਰਨਮੈਂਟ ਜੌਬ ਸੀਗੀ।
ਕੀ ਕਿੱਥੋਂ ਦੇ ਰਹਿਣ ਵਾਲੇ?
ਇਹ ਮੇਰਾ ਭਤੀਜਾ ਸੀਗਾ, ਮੈਂ ਭੂਆ ਜੀ ਇਹਨਾਂ ਦੇ।
ਅੱਛਾ,
ਇਹ ਲੱਖੋ ਖਬਰਾਮ ਤੋਂ ਰਹਿਣ ਵਾਲੇ ਸਾਂ। ਰਣਦੀਪ ਸਿੰਘ ਨਾ ਸਨ ਆਫ ਸੁਖਦੇਵ ਸਿੰਘ।
ਕਿਵੇਂ ਡੈਥ ਕਿਵੇਂ ਹੋਈ ਇਹਨਾਂ ਦੀ?
ਡੈਥ ਪਤਾ ਹੀ ਨਹੀਂ ਵੀਰ ਜੀ ਕੀ ਹੈ, ਰਾਤ ਨੂੰ ਲੈ ਕੇ ਆਏ ਕਿਸੇ ਤੋਂ, ਕੀ ਇਹਨੇ ਖਾਦਾ ਵਾ, ਬਸ ਪਾਣੀ ਪੀਤਾ ਤੇ ਘਬਰਾਹਟ ਹੋਣ ਲੱਗ ਗਈ, ਸਾਇਲੈਂਟ ਅਟੈਕ ਹੋ ਗਿਆ।
ਕੀ ਇਹ ਨਸ਼ਾ ਕਰਦੇ ਹੈਗੇ ਸੀਗੇ?
ਨਸ਼ਾ ਕਰਦੇ ਸੀ ਵੀਰ ਜੀ, ਸਾਨੂੰ ਨਹੀਂ ਪਤਾ ਕੀ ਨਸ਼ਾ ਲਿਆ ਕੀ ਨਹੀਂ ਲਿਆਉਂਦੇ ਸੀਗੇ।
ਇਹਨਾਂ ਨੂੰ ਕਦੀ ਐਡਮਿਟ ਵੀ ਕਰਾਇਆ ਸੀ ਹੋਸ?
ਕਦੇ ਐਡਮਿਟ ਕਰਵਾਇਆ ਸੀ, ਲੱਤ ਪੋਲੀਆ ਸੀਗਾ, ਉਸ ਤੋਂ ਉਹ ਅਸੀਂ ਆਪਰੇਸ਼ਨ ਕਰਾ ਕੇ ਇਹਨੂੰ ਤੋਰਨ ਲਾਤਾ ਸੀਗਾ ਵਧੀਆ।
ਕਿੰਨੀ ਉਮਰ ਹੈਗੀ ਇਹਨਾਂ ਦੀ?
ਉਮਰ ਇਹਦੀ ਤੀਹ ਸਾਲ ਤੱਕ।
ਵਿਆਹੇ ਹੋਏ ਆ?
ਨਹੀਂ, ਅਨਮੈਰਿਡ।
ਤੇ ਘਰ ਦੇ ਵਿੱਚ ਕਿੰਨੇ ਜੀ ਹੈਗੇ ਸੀਗੇ?
ਘਰ ਦੇ ਵਿੱਚ ਇਹ ਛੇ ਮੈਂਬਰ ਸੀਗੇ।
ਅੱਛਾ,
ਮਿਹਨਤ ਮਜ਼ਦੂਰੀ ਮਾਂ ਬਾਪ ਕਰਦੇ ਸੀ, ਮਾਂ ਮੈਡੀਕਲ ਦੀ ਮੈਡੀਸਨ ਲੱਗੀ ਹੋਈ ਆ, ਗਰੀਬ ਪਰਿਵਾਰ ਆ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਮੇਰੇ ਮੇਰੇ ਭਰਾ ਭਰਜਾਈ ਦਾ ਵਡੇਪਾ ਨਾ ਰੁਲੇ, ਇਹਨਾਂ ਨੂੰ ਕੁਛ ਨਾ ਕੁਛ ਇਹਨਾਂ ਨੂੰ ਸਹਾਇਤਾ ਮਿਲੇ, ਸਰਕਾਰ ਦਵੇ ਇਹਨਾਂ ਨੂੰ।
ਡੈੱਡ ਬੋਡੀ ਤੋਂ ਤਾਂ ਤੁਸੀਂ ਦੇਖੋ, ਡੈੱਡ ਬੋਡੀ ਤੋਂ ਇੱਕ ਤਾਂ ਬੈੱਡ ਸੋਰ ਹੋਇਆ ਹੋਇਆ, ਇੱਕ ਦੀ ਲੱਤ ਗਲੀ ਹੋਈ ਹੈ। ਇਹ ਚੀਜ਼ਾਂ ਜਿਹੜੀ ਹੈਗੀਆਂ ਆਲਰੇਡੀ ਪੁਰਾਣੀ ਹੈ। ਇਹਦੇ ਇੱਕ ਇੱਕ ਦੀ ਵੀਡੀਓ ਜਿਹੜੀ ਸਾਲ ਦੀ ਆਈ ਹੋਈ ਹੈ ਵੀ ਉਹ ਬੰਦਾ ਬ- ਵਿੱਚ ਲਿਖ ਰਿਹਾ ਵੀ ਮੈਂ ਬਿਮਾਰ ਆ, ਮੇਰਾ ਇਲਾਜ ਕਰਨ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਇਹ ਤਾਂ ਹੁਣ ਬਾਕੀ ਪੋਸਟਮਾਰਟਮ ਡਾਕਟਰ ਸਾਹਿਬ ਕਰਾਵਾਂਗੇ ਅਸੀਂ, ਉਹ ਕਰਾਂਗੇ ਜੀ।
ਸਰ, ਜਾਣ ਜਾਣਕਾਰੀ ਮੁਤਾਬਕ ਪਤਾ ਲੱਗਾ ਕਿ ਟੈਬਲੇਟਸ ਲਈਆਂ ਸੀ ਇਹਨਾਂ ਨੇ ਨਸ਼ੇ ਦੀਆਂ, ਉਹਦੇ ਨਾਲ ਹੋਇਆ ਜੀ ਕੁਛ।
ਦੇਖੋ, ਜਾਣਕਾਰੀ ਮੁਤਾਬਕ ਇਹ ਵੀ ਅਸੀਂ ਇੱਥੇ ਖੜੇ ਆ, ਅਸੀਂ ਸਾਨੂੰ ਇਹ ਪਤਾ ਲੱਗਾ ਇੱਕ ਬੰਦਾ ਜਿਹੜਾ ਹੈ ਤਿੰਨ ਵਾਰੀ ਦਾਖਲ ਹੋਇਆ, ਤਿੰਨ ਵਾਰੀ ਐਡਮਿਟ ਹੋਣ ਤੋਂ ਬਾਅਦ ਫਿਰ ਆ ਗਿਆ ਵੀ ਉਹ ਉਹਦੀ will power ਹੀ ਨਹੀਂ ਹੈਗੀ, ਆਪਣੀ will power ਨਹੀਂ ਹੈ। ਹੁਣ ਇਹ ਇਹ ਚੀਜ਼ ਜਿਹੜੀ ਆਪਾਂ ਇੱਥੇ ਖੜੇ ਆ, ਅਸੀਂ ਸਾਨੂੰ ਵੀ ਅਫਸੋਸ ਹੈ ਵੀ ਜੇ ਜਿਸ ਦਾ ਪਰਿਵਾਰ ਜਿਹੜਾ ਜਾਂਦਾ, ਪਰ ਜਿਹੜੇ ਅ- ਅਸੀਂ ਇੱਕ ਘੰਟੇ ਤੋਂ ਕਹਿੰਦੇ ਵੀ ਬਿਆਨ ਲਿਖਾਓ, ਕਿੱਥੋਂ ਦਵਾਈ ਲਈ ਹੈ, ਕਿੱਥੋਂ ਕੋਈ, ਪਰ ਕੋਈ ਲਿਖਾ ਹੀ ਨਹੀਂ ਰਿਹਾ। ਅਸੀਂ ਤੇ ਪਰਚਾ ਦੇਣ ਵਾਸਤੇ ਤਿਆਰ ਬੈਠੇ ਆ। ਜਿਹੜਾ ਵੀ ਕੋਈ ਮੁਲਜ਼ਮ ਹੋਗਾ, ਜਿ- ਜਿਸ ਜਿਸ ਤੋਂ ਵੀ ਲੈ ਕੇ ਆਇਆ, ਉਹਦੇ ਖਿਲਾਫ ਪਰਚਾ ਦੇਣ ਨੂੰ ਤਿਆਰ ਬੈਠੇ ਆ, ਪਰ ਕੋਈ ਲਿਖਾ ਨਹੀਂ ਰਿਹਾ।
ਸਰ, ਜਿਹੜਾ ਧਰਨਾ ਲਗਾਇਆ, ਕੀ ਮੰਗ ਕੀ ਕਰ ਰਹੇ ਆ ਜੀ ਪਰਿਵਾਰ ਵਾਲੇ?
ਮੰਗ ਉਹ ਮੰਗ ਤੇ ਉਹਨਾਂ ਦੀ ਹੈਗੀ ਹੈ ਜੀ, ਕੋਈ ਸਾਨੂੰ ਫਾਈਨੈਂਸ਼ੀਅਲੀ ਮਦਦ ਮਿਲੇ। ਫਾਈਨੈਂਸ਼ੀਅਲੀ ਤਾਂ ਅਸੀਂ ਤਾਂ ਦੇ ਨਹੀਂ ਸਕਦੇ ਜੀ। ਇਹ ਦੇਖੋ, ਗਵਰਨਮੈਂਟ ਦੀ ਨਸ਼ਿਆਂ ਦੇ ਵਿੱਚ ਹੈਗੀ ਹੈ ਵੀ ਫ੍ਰੀ ਇਲਾਜ ਕਰ ਰਹੇ ਨੇ। ਅਸੀਂ ਰੋਜ਼ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਤੁਸੀਂ ਆਓ, ਦਾਖਲ ਅਸੀਂ ਕਰਾਉਂਦੇ ਹਾਂ, ਫ੍ਰੀ ਆਫ ਕਾਸਟ ਦਵਾਈ ਦੇ ਰਹੇ ਹਾਂ, ਗਵਰਨਮੈਂਟ ਦੇ ਰਹੀ ਹੈ। ਉਸ ਤੋਂ ਬਾਅਦ ਥੋੜ੍ਹੀ ਕੁਝ ਕਰ ਸਕਦੀ ਹੈ। ਇਹ ਤੇ will power ਆਪਣੀ ਕਰਨੀ ਪੈਂਦੀ ਤੁਹਾਨੂੰ।
ਸਰ ਇਹ ਨੌ- ਸਰ ਇਹ ਤਿੰਨੋਂ ਨੌਜਵਾਨ ਇੱਕੋ ਪਿੰਡ ਦੇ ਹੈਗੇ ਸੀਗੇ?
ਇਹ ਇੱਕੋ ਪਿੰਡ ਦੇ ਨੇ ਨੌਜਵਾਨ ਤੇ ਹੁਣ ਤੁਸੀਂ।
ਪੀਡੀ ਇਹ ਮਨਜੀਤ ਸਿੰਘ ਨਾਲ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈਗੀ। ਉਹਨਾਂ ਦਾ ਕਹਿਣਾ ਹੈਗਾ ਕਿ ਪੋਸਟਮਾਰਟਮ ਤੋਂ ਬਾਅਦ ਜਿਹੜੀ ਆ ਜ਼ਿਆਦਾ ਜਾਣਕਾਰੀ ਜਿਹੜੀ ਪਤਾ ਲੱਗੇਗੀ ਕਿ ਇਹਨਾਂ ਦੀ ਮੌਤ ਜਿਹੜੀ ਆ ਉਹ ਨਸ਼ੇ ਦੇ ਕਾਰਨ ਹੋਈ ਹੈ ਜਾਂ ਕਿਸੇ ਹੋਰ ਕਾਰਨ ਹੋਈ ਹੈ। ਕੈਮਰਾ ਪਰਸਨ ਦੇ ਨਾਲ Sunny Chopra, living India news Punjab, Firozpur.